ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ੇਰੋਂ ਦੇ ਬਿਲਕੁਲ ਨਜ਼ਦੀਕ ਆ ਜਾਂਦਾ ਪਿੰਡ। ਹਰੀਕੇ ਪੱਤਣ ਤੋਂ ਸਿਰਫ ਬਿਆਲੀ ਪੰਤਾਲੀ ਕਿਲੋਮੀਟਰ ਦੀ ਦੂਰੀ ਆ ਸਾਰੀ। ਨਿਸ਼ਾਨ ਵੀਰ ਦੇ ਘਰ ਆਏ ਆ। ਇਸ ਘਰੋਂ ਆਪਾਂ ਪਹਿਲਾਂ ਵੀ ਰੂਟੀਨ ਦੇ ਵਿੱਚ ਕਾਫੀ ਮਾਲ ਤੁਹਾਨੂੰ ਦਿਖਾਉਂਦੇ ਰਹੀਦਾ। ਦੁਗਲ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਦੀਨਪੁਰ ਪਿੰਡ ਬਿਲਕੁਲ ਲਾਗੇ ਆ ਤੇ ਤਰਨਤਾਰਨ ਦੇ ਬਿਲਕੁਲ ਨਾਲ ਹੀ ਲੱਗ ਜਾਂਦਾ ਪਿੰਡ। ਅੱਜ ਤਰੀਕ ਦਸ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ ਵੀਰ ਨਿਸ਼ਾਨ ਦੇ ਨਾਲ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ ਤਾਜ਼ੀਆਂ ਸੂਈਆਂ, ਇੱਕ ਵਹਿੜ ਤੋਕੜ ਦਿਖਾ ਦਿਆਂਗੇ ਬਗੈਰ ਬੱਚਿਓਂ ਆ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਆ?
ਵਧੀਆ ਵੀਰ ਜੀ, ਕਿਰਪਾ ਵੀਰ ਜੀ।
ਕਾਇਮ?
ਹਾਂਜੀ, ਕਾਇਮ ਵੀਰ ਜੀ।
ਲੈ ਵੀ ਨਿਸ਼ਾਨ ਵੀਰੇ, ਉਦੋਂ ਵੀ ਆਪਾਂ ਪੰਜ ਚਾਰ ਕੁ ਦਿਨ, ਹਫ਼ਤਾ ਕੁ ਹੋਇਆ ਅਜੇ ਪਾਈ ਨੂੰ ਵੀਡੀਓ।
ਹਾਂਜੀ, ਮਾਲ ਵੀਰ ਜੀ ਨਾਲੋਂ ਨਾਲ ਵਿਕੀ ਜਾਂਦਾ ਵਾ।
ਹਾਂ, ਬਾਕੀ ਜਾਨਵਰ ਐਨੀਮਲ ਉਦੋਂ ਵੀ ਬੜੇ ਸਾਫ ਸੁਥਰੇ ਸੀ, ਪਸ਼ੂ ਅੱਜ ਵੀ ਚੰਗੇ ਸਾਫ ਸੁਥਰੇ ਆ।
ਹਾਂਜੀ ਹਾਂਜੀ ਵੀਰ ਜੀ, ਅੱਜ ਵੀ ਸਾਫ ਸੁਥਰੇ ਵੀਰ ਜੀ।
ਆ ਆ ਬਾਪੂ ਲੈ ਕੇ ਆਇਆ ਬੜੀ ਸਿਲੈਕਟ ਜੀ ਕਰਕੇ ਬੱਚੀ ਹੈ।
ਹਾਂਜੀ, ਬਾਕੀ ਠੰਡੀ ਠੰਡੀ ਪੂਰੀ ਆਂਦੀ ਨਹੀਂ ਕੁਝ ਵੀ।
ਹਾਂ ਲੈ ਵੀ ਗੇਂਦ ਵਰਗੀ ਗੋਲ ਆ, ਬਾਕੀ ਫੁੱਟਬਾਲ ਵਰਗੀ ਗੋਲ ਕਹਿ ਲਓ, ਠੀਕ ਆ ਜੀ। ਬਹੁਤ ਪਿਆਰੀ ਵੱਛੀ ਵਿਖਾਉਣੀ ਭਰਾਵਾਂ ਨੂੰ। ਸੂਈ ਸਵਾਈ ਆ, ਮਗਰ ਵੀ ਇਹਦੇ ਵੱਛੀ ਆ।
ਮਗਰ ਵੀ ਵੱਛੀ ਆ, ਦੂਜਾ ਦਿਨ ਅੱਜ, ਤੀਜਾ।
ਤੀਜਾ ਦਿਨ ਬਾਕੀ ਆ ਮਗਰ ਬੱਚਾ ਚੈੱਕ ਕਰਾ ਦੀ ਇੱਕ ਵਾਰੀ ਜਸ਼ਨ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ, ਨੌ ਦਸ ਕਿਲੋ ਬੋਲਾ ਵੀਰ ਜੀ। ਹਾਂ, ਵੱਛੀ ਆ।
ਬੌਲੀ ਕਿੰਨੀ ਤੇ ਥੱਲੇ?
ਨੌ ਦਸ ਕਿਲੋ ਐ ਖੁੱਲੇ ਡੁੱਲੀ ਹੋਊਗੀ।
ਲਓ ਜੀ, ਨੌ ਦਸ ਕਿਲੋ। ਸੂਆ ਦੂਜਾ ਹੀ ਹੈ ਨਾ?
ਸੂਆ ਦੂਜਾ ਵੀਰ ਜੀ।
ਦੂਜਾ ਸੂਆ। ਹਾਈਟ ਇਹਦੀ ਮੀਡੀਅਮ ਆ, ਜਿੱਦਾਂ ਕਿ ਜਰਸੀ ਵਹਿੜਾ ਆਪਾਂ ਵੇਖਦੇ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ। ਚਲੋ ਇਹਨਾਂ ਵੀ ਮਗਰ ਬੱਚੀ ਆ, ਇੱਕ ਦੀਆਂ ਦੋ ਨੇ।
ਮਗਰ ਵੀ ਵੱਛੀ ਆ, ਬਾਕੀ ਠੰਡੀ ਠੰਡੀ ਪੂਰੀ ਆ।
ਹਾਂ, ਲੇਵੇ ਲੂਵੇ ਦੀ ਕੁਆਲਿਟੀ ਚੰਗੀ ਆ। ਬਾਕੀ ਸਟਾਰਟਿੰਗ ਬੌਲੇ ਦੀ ਵੀ ਚੰਗੀ ਆ। ਦੁੱਧ ਦਾ ਨਿਸ਼ਾਨ ਕਿੰਨਾ ਕੁ ਸੁਭਾਵਨਾ ਵੈਸੇ ਚਵਾ ਜੂ?
ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਭਰ ਦੂਗੀ।
ਪੰਦਰਾਂ ਚੌਦਾਂ ਕਿਲੋ।
ਹਾਂਜੀ,
ਲਓ ਜੀ, ਪੰਦਰਾਂ ਚੌਦਾਂ ਕਿਲੋ ਵੀਰਾਂ ਦਾ ਦੁੱਧ ਚਵਾ ਜੂਗੀ। ਕੋਈ ਫੋੜ ਫਾੜ ਨਹੀਂ ਹੈਗੀ ਕਿ ਚਾਰੇ ਥਣ ਨੇ, ਠੀਕ ਆ ਜੀ। ਹੱਥੀ ਮੁੱਠੀ ਦਾ ਥਣ ਆ। ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਫੈਸ਼ਨ ਫੂਸ਼ਨ ਬੈਠਦਾ ਚੰਗਾ।
ਬਾਕੀ ਫੈਸ਼ਨ ਫੂਸ਼ਨ ਪੂਰਾ ਆਂਦੀ ਨਹੀਂ ਕੁਛ ਵੀ, ਥਣ ਥੁਣੇ ਪੂਰਾ ਸਪੈਸ਼ਲ ਲੱਗਾ ਵਾ।
ਹਾਂ ਹਾਂ, ਇਹਨੂੰ ਕਰੀ ਨਿਸ਼ਾਨ ਵੀਰੇ,
ਆ ਜਾ ਪੁੱਤ,
ਆਹ ਦਿਖਾ ਦਈਏ। ਬਾਕੀ ਸਫਾਈਆਂ ਮੇਰੇ ਭਰਾ ਚੈੱਕ ਕਰ ਲਿਆ ਜੀ, ਠੀਕ ਆ ਜੀ। ਸੋ ਹੱਥੀ ਮੁੱਠੀ ਦਾ ਥਣ ਆ, ਕੰਪੈਕਟ ਲੇਵਾ, ਜਿੰਨਾ ਵੀ ਆ ਲੇਵਾ ਨਿੱਗਰ ਆ, ਨਿੱਗਰ ਚੱਡੇ ਦੀ ਆ। ਬਾਕੀ ਸਫਾਈਆਂ ਸਫਾਈਆਂ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਲਓ,
ਕਰੰਟ ਕਰੰਟ ਮਾਰਨ ਵਾਲੀ ਨਹੀਂ ਹੈਗੀ, ਪੂਰੀ ਠੰਡੀ ਆ।
ਹਾਂ ਇਹ ਚੰਗੀ ਆ ਬੱਚੀ। ਬਾਕੀ ਆਪਦੇ ਵਜਨ ਲੋਡ ਨਾਲੋਂ ਕਰਮਾਂ ਵਾਲੀ ਥੱਲੇ ਜ਼ਿਆਦਾ ਹੀ ਬਣੀ ਪਈ ਆ।
ਹਾਂਜੀ, ਇਸੇ ਤਰ੍ਹਾਂ ਹੀ ਵੀਰ ਜੀ ਬਣਦੀ ਆ।
ਬਣਦੀ ਬੁਣਦੀ ਇਸੇ ਤਰ੍ਹਾਂ ਹੀ ਨਿਸ਼ਾਨ ਹਨਾ, ਟਾਈਮੋ ਟਾਈਮ।
ਹਾਂਜੀ,
ਤੇ ਇਹਦਾ ਨਿਸ਼ਾਨ ਮੁੱਲ, ਇਹਦੀ ਡਿਮਾਂਡ ਕੀ ਰਹੂਗੀ ਅੱਜ ਬੈਠ ਦੀ?
ਦੇ ਦਈਏ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹਾਂਜੀ,
ਨਹੀਂ ਪੈਂਹਠ ਕਰਕੇ
ਚੱਲ ਸੱਤਰ ਕਰ ਲੈਂਦੇ ਫਿਰ ਤੇ,
ਆਹੋ, ਤਾਂ ਹੁਣ ਜਿੰਨਾ ਮਰਜ਼ੀ ਤੁਰੇ ਚੱਲ ਗਏ, ਆਪਾਂ ਮਾਲ ਦੇਣਾ ਜਾਇਜ਼।
ਜਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ, ਕੋਈ ਵਿੱਚੋਂ ਲੈਸ ਲੂਸ ਕਰਕੇ ਕੋਈ ਜਾਇਜ਼
ਹਾਂਜੀ, ਚਾ ਪੂਰੇ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਇਕਵੰਜਾ ਦੀ?
ਹਾਂਜੀ।
ਪੂਰੇ ਇਕਵੰਜਾ ਦੀ ਜਾਣ ਦੇ।
ਹਾਂ।
ਲਓ ਜੀ, ਮਗਰ ਵੱਛੀ ਆ ਤੇ ਪੂਰੇ ਇਕਵੰਜਾ ਹਜ਼ਾਰ ਦੀ ਨਿਸ਼ਾਨ ਦਾ ਦੇ ਦਿਆਂਗੇ ਵੈੜ। ਬਾਕੀ ਵੈੜ ਚੰਗੀ ਆ, ਸਾਫ ਸੁਥਰੀ ਆ। ਚਲੋ ਐਨੀਮਲ ਜਿਹੜੇ ਤਾਜ਼ੇ ਸੂਏ ਆ, ਠੀਕ ਆ।
ਇਹ ਨਹੀਂ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਭੈਣ ਭਰਾ ਚੋਏ, ਬਾਕੀ ਠੰਡੀ ਠੁੰਡੀ ਪੂਰੀ ਆ।
ਹਾਂ, ਬਾਕੀ ਮੇਰੇ ਭਰਾ ਨਖੇੜ ਨਖੂੜ ਚੌਂ ਥਣਾਂ ਦਾ ਚੈੱਕ ਕਰ ਲਓ, ਠੀਕ ਆ। ਤੇ ਹਾਈਟ ਮੀਡੀਅਮ ਆ। ਚਲੋ ਇਹ ਆਪਾਂ ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ, ਦੂਰੋਂ ਸਾਈ ਬਿਆਨਾ ਪਾਉਣ ਤੋਂ ਪਹਿਲਾਂ ਮੇਰੇ ਭਰਾ ਵੀਡੀਓ ਪੂਰੀ ਤਸੱਲੀ ਨਾਲ ਸੁਣ ਲਿਆ ਕਰੋ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਫੈਸ਼ਨ ਫੂਸ਼ਨ ਵੈੜ ਦਾ ਅੰਤ ਬੰਨੇ ਕੋਈ ਨਹੀਂਗਾ, ਠੀਕ ਆ। ਮਗਰ ਵੱਛੀ ਆ, ਨਾੜੂ ਤੇ ਬੱਚਾ, ਇਸ ਵਕਤ ਬੌਲੀ ਇਹਦੇ ਥੱਲੇ। ਅੱਗੇ ਸੈਕਿੰਡ ਨੰਬਰ ਤੇ
ਇਹਨੂੰ ਵੀਰ ਜੀ ਪੰਜ ਦਿਨ ਹੋ ਗਏ ਆ, ਮਗਰ ਵੱਛਾ, ਦੂਜਾ ਸੂਆ ਸੂਈ ਆ, ਗੇਰ ਨਸਲ ਦੀ ਆ।
ਹਾਂ, ਲਓ ਜੀ, ਗਿਰ ਨਸਲ ਬਰੀਡ ਦੇ ਵਿੱਚ ਆ। ਅੱਜ ਮਤਲਬ ਕਿ ਹੈਗਾ ਦੂਜਾ ਸੂਆ ਹੀ ਇਹਦਾ ਹਨਾ ਓਰੀਜਨਲ?
ਹਾਂਜੀ, ਦੂਜਾ ਸੂਆ ਵੀਰ ਜੀ।
ਤੇ ਸਮਾਂ ਇਹਨੂੰ ਕਿੰਨਾ ਹੋ ਗਿਆ ਸੂਈ ਨੂੰ?
ਪੰਜ ਦਿਨ ਹੋਏ ਸੂਈ ਨੂੰ।
ਪੰਜ ਦਿਨ।
ਹਾਂਜੀ।
ਲਓ ਜੀ, ਗਿਰ ਨਸਲ ਬਰੀਡ ਦੇ ਜਿਹੜੇ ਭਰਾ ਆਪਣੇ ਸ਼ੌਂਕੀ ਆ।
ਇਹਨੂੰ ਹੱਥ ਫੇਰ ਕੇ ਨਹੀਂ ਲਾਉਣ ਦੀ ਲੋੜ, ਸਿੱਧਾ ਹੀ ਥਣਾਂ ਨੂੰ ਹੱਥ ਲਾਓ, ਕੋਈ ਲਾਟ ਸ਼ਾਟ ਤਿਆਰ ਨਹੀਂ ਕਰਦੀ।
ਹਾਂ ਹਾਂ, ਇਹ ਭੁਲੇਖੇ ਨਾ ਬੰਦਾ ਰਵੇ ਵੀ ਸਿੱਧਾ ਹੱਥ ਲੱਗ ਗਿਆ ਤੇ ਕੰਮ ਕੜਾਚ ਕਰਤਾ, ਉਹ ਕੰਮ ਨਹੀਂ।
ਆਹੋ, ਸਿੱਧਾ ਹੱਥ ਲਾਓ ਵੀਰ ਜੀ। ਹਾਂਜੀ, ਜਿੱਧਰੋਂ ਮਰਜ਼ੀ ਹੱਥ ਲਾਈ ਜਾਓ, ਆਂਦੀ ਕੁਛ ਨਹੀਂ ਵੀਰ ਜੀ।
ਮਤਲਬ ਜਿੱਧਰੋਂ ਮਰਜ਼ੀ ਬਹਿ ਜਾਓ, ਆਂਦੀ ਕੁਛ ਨਹੀਂ। ਲੈ ਵੀ ਨਿਸ਼ਾਨ ਇੱਕ ਵਾਰੀ ਤਸੱਲੀ ਕਰਾ ਦੇ ਭਰਾਵਾਂ ਨੂੰ।
ਆਵੇ
ਲਓ ਜੀ, ਗਿਰ ਨਸਲ ਬਰੀਡ ਦੇ ਵਿੱਚ ਵੈੜ ਭਰਾਵਾਂ ਨੂੰ ਵਿਖਾ ਰਿਹਾ, ਦੂਜਾ ਸੂਆ। ਇਸ ਵਕਤ ਕਿੰਨਾ ਦੁੱਧ ਦੱਸਿਆ?
ਚੌਦਾਂ ਕਿਲੋ ਕੰਡੇ ਵਾਲਾ ਬੋਲਾ ਹੋਊਗਾ ਵੀਰ ਜੀ, ਬੋਲੇ ਬਾਹਰ ਹੁੰਦੇ ਆ, ਮੈਲਾ ਮੂਲਾ ਮਾਰ ਕੇ ਸਤਾਰਾਂ ਅਠਾਰਾਂ ਕਿਲੋ ਦੁੱਧ ਭਰ ਦੇਣਾ।
ਅੱਛਾ, ਚੌਦਾਂ ਹੁਣ ਹੈਗਾ ਨੈਟ।
ਹਾਂ, ਕੰਡੇ ਵਾਲਾ ਹੋਊਗਾ ਵੀਰ ਜੀ।
ਲਓ ਜੀ, ਹੁਣ ਚੌਦਾਂ ਹੀ ਚਵਾ ਦੇਣਾ ਤੁਹਾਨੂੰ। ਵੱਛਾ ਮਗਰ ਤੇ ਮੇਲ ਕਾਫ ਆ ਤੇ ਹਾਂ ਇਧਰੋਂ ਵਿਖਾ ਦੇ ਜਸ਼ਨ, ਆਹ ਮਾਰਿਓ ਕੈਮਰਾ।
ਵੱਛਾ ਛੱਡੋ ਨਾ ਛੱਡੋ, ਐਦਾਂ ਭਾਵੇਂ ਬਈ ਜਾਂ ਕੁਛ ਨਹੀਂ ਆਂਦੀ।
ਆਹ ਵੇਖੋ ਜੀ, ਪੁੱਠੇ ਪਾਸੇ ਬਹਿ ਕੇ, ਜਿਹਨੂੰ ਆਪਾਂ ਉਲਟ ਬਹਿਣੀ ਕਹਿ ਦਿੰਦੇ ਆ, ਉਲਟ ਪਾਸੇ ਬਹਿ ਕੇ ਜਿਹੜੀ ਚਵਾਈ ਆ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਹੇ ਆ। ਮਤਲਬ ਸੀਲ ਸਾਊ ਪੁਣੇ ਬੜਾ।
ਆਪਾਂ ਕੱਲੀਆਂ ਧਾਰਾਂ ਮਾਰ ਕੇ ਨਹੀਂ ਦੇਣੀ, ਆਪਾਂ ਤਸੱਲੀ ਕਰਾ ਕੇ ਦੇਣੀ ਵੀਰ ਜੀ।
ਠੀਕ ਆ, ਠੀਕ ਆ।
ਹਾਂ
ਸੋ ਚੌਦਾਂ ਲੀਟਰ ਮੇਰੇ ਭਰਾ ਚੋਕੇ ਜਿੱਦਾਂ ਮਰਜ਼ੀ ਤਸੱਲੀਆਂ ਕਰਕੇ ਖੜੇ ਹੋ, ਲੈ ਕੇ ਜਾਇਓ। ਧੁੰਨ ਵੀ ਤਕਰੀਬਨ ਕੋਈ ਚਾਰ ਚਾਰ ਪੰਜ ਚਾਰ ਇੰਚ ਲੰਬਾ ਧੁੰਨ, ਹਾਈਟ ਕੱਦ ਵੱਡੀ ਆ ਬੈਡ ਦੀ, ਲਾਲ ਰੰਗ ਦੇ ਵਿੱਚ ਵੱਛਾ ਮਗਰ ਆ। ਚੌਦਾਂ ਕਿਲੋ ਜਿਹੜਾ ਹੁਣ ਦੁੱਧ ਦੇ ਥੱਲੇ ਬੋਲਾ ਮੰਨੋ, ਕੱਚਾ ਦੁੱਧ ਮੰਨੋ, ਠੀਕ ਆ ਜੀ।
ਬਾਕੀ ਪਿਓਰ ਗੇਰ ਦੀ ਨਸਲ ਦੀ ਵੀਰ ਜੀ, ਬਾਕੀ ਹਾਈਟ ਹੂਟ ਵੀ ਚੰਗੀ ਆ।
ਹਾਂ ਹਾਂ, ਕੰਨ ਕੂਨ ਇੱਕ ਵਾਰੀ ਜਸ਼ਨ ਚੈੱਕ ਕਰਾ ਦੇ, ਬੂਥੀ ਬਾਤੀ ਭਰਾ ਆਪਣੇ ਵੇਖ ਲੈਣ, ਗਿਰ ਨਸਲ ਬਰੀਡ ਦੇ ਵਿੱਚ ਆ। ਬਾਕੀ ਕਰੈਕਟਰ ਨਾਰਮਲੀ ਨਾਰਮਲੀ ਜਿਹੜੇ ਤੁਹਾਡੇ ਸਾਹਮਣੇ ਆ।
ਕੱਲੀ ਉਥੇ ਬੱਚੇ ਦੀ ਨਹੀਂ ਗੱਲ, ਇੱਥੇ ਵੀ ਭਾਵੇਂ ਬਹਿ ਜਾਓ ਤੇ ਕੋਈ ਚੱਕਰ ਨਹੀਂ ਆ।
ਆ ਹਾਂ,
ਹਾਂ, ਜਿੱਥੇ ਮਰਜ਼ੀ ਇਹਨੂੰ ਧਾਰਾਂ ਮਾਰੀ ਜਾ, ਕੋਈ ਪਰਵਾਹ ਨਹੀਂ ਇਹਨੂੰ।
ਠੀਕ ਆ ਜੀ। ਨਾ ਕੋਈ ਲੈ ਵੀ ਕੋਈ ਗੱਲਬਾਤ ਹੀ ਕੋਈ ਨਹੀਂ, ਠੀਕ ਆ।
ਹਾਂ,
ਕੋਈ ਹਿੱਲਣ ਜੁਲਣ ਵਾਲੀ ਨਹੀਂ ਗੀ ਤੇ ਨਾ ਹੀ ਕੋਈ ਕਰਮ ਵਾਲੀ, ਠੀਕ ਆ ਜੀ। ਸ਼ੁਕਰ ਜੀ ਆ ਤੇ ਭੱਜਣ ਨੱਠਣ ਵਾਲੀ ਆ। ਸੋ ਸੀਲ ਸਲੱਗ, ਬਾਕੀ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਠੀਕ ਆ। ਦੁੱਧ ਨਿਸ਼ਾਨਾਂ ਦਾ ਵੀ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਅਠਾਰਾਂ ਲੀਟਰ ਚਵਾ ਜੂਗੀ ਅੱਗੇ ਜਿਹੋ ਜਿਹੀ ਸੇਵਾ ਦੇ ਵਿੱਚ ਚਲੀ ਗਈ। ਤੇ ਬਾਕੀ ਚੋਣ ਚਾਣ ਬੜੀ ਚੰਗੀ ਆ, ਚਲੋ ਵਿਖਾਈ ਦਿੱਤੀ ਆ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਹੈਗੀ।
ਬਾਕੀ ਆ ਵੀ ਥਣ ਥੁਣ ਬਹਾਨਾ ਹੁੰਦਾ, ਕੋਈ ਪੱਧਰ ਹੈ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ ਆ।
ਨਾ ਵਿਖਾ ਦਿਓ ਇੱਕ ਹਾਂ ਹਾਂ ਹਾਂ, ਠੀਕ ਆ। ਤਾਂ ਥਣ ਥੁਣ ਬੜਾ ਵਧੀਆ ਲੱਗਾ, ਕੁੱਲ ਗੱਲ ਬਹੁਤ ਵਧੀਆ। ਤੇ ਨਿਸ਼ਾਨ ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਸੱਤਰ ਹਜ਼ਾਰ ਚ ਮਾਨ ਤਾਨ ਕਰ ਦਾਂਗੇ।
ਹੈ ਕੋਈ ਜਾਇਜ਼, ਕੋਈ ਸਹੀ ਸਹੀ ਕਰਕੇ ਦੇ ਦਈਏ ਕਿ ਜਾਇਜ਼।
ਸੱਤਰ ਚ ਜਾਇਜ਼ ਹੀ ਮੰਗੇ, ਵੱਧ ਨਹੀਂ ਮੰਗੇ।
ਸੱਤਰ ਦੂਰ ਹੀ ਕੰਮ ਹੈ।
ਜਾਂ ਪੈਂਹਠ ਹਜ਼ਾਰ ਦੀ ਦੇ ਦਾਂ, ਪੈਂਹਠ ਹਜ਼ਾਰ ਦੀ ਦੇ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ।
ਇੱਕ ਹੋਰ ਮਾਰ ਦਈਏ ਨਿੱਕੀ ਜਿਹੀ ਛਾਲ।
ਨਹੀਂ ਨਿੱਕੀ ਨਹੀਂ ਵੇਖਦੀ ਆ।
ਵੇਖਦੀ ਆ, ਵੇਖਦੀ ਆ ਵੈੜ, ਚਲੋ ਨਸਲ ਜਾਤ ਹੈ ਨਾ, ਵੇਖਦੀ ਆ ਪਰ ਹੂੰ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂ, ਦੁੱਧ ਵੀ ਨਾਲੇ ਸੰਘਣਾ ਵਾ, ਹੁਣ ਤੇ ਦੁੱਧੋਂ ਵੀਰ ਜੀ ਵੱਧ ਹੀ ਆਣੀ ਆ। ਹਾਂ ਦਿਨੋਂ ਦਿਨ।
ਦੁੱਧ ਵਾਲੇ ਪਾਸੇ ਤਾਂ ਮੱਝਾਂ ਨਾਲ ਦੀ ਬਰਾਬਰੀ ਕਰਦੀ ਕਰਮਾਂ ਵਾਲੀ।
ਚੱਲ ਹਾਂਜੀ, ਤੇ ਪੂਰੇ ਬਾਹਠ ਹਜ਼ਾਰ ਦੀ ਦੇ ਦਾਂ।
ਬਾਹਠ ਦੀ ਦੇ ਦੇ ਨਿਸ਼ਾਨ, ਬਾਹਠ ਦੇ ਕੋਲ ਆਏ ਤੇ ਬਾਹਠ ਹਜ਼ਾਰ ਦੀ ਇਹਦਾ ਦੇ ਦਈਏ।
ਹਾਂਜੀ ਹਾਂ, ਪਿੱਛੇ ਬਾਹਰ ਦੀ ਪਾਈ, ਹੁਣ ਵੀ ਬਾਹਰ ਬਾਹਰ ਹੀ ਕਰ ਦਿੰਦੇ ਆ।
ਬਿਲਕੁਲ ਬਿਲਕੁਲ। ਵੜ ਮੇਰੇ ਭਰਾ ਠੀਕ ਆ ਜੀ, ਸਫਾਈਆਂ ਸਫੂਈਆਂ ਚਲੋ ਇਹ ਚੀਜ਼ਾਂ ਦਾ ਮੁੱਲ ਹੁੰਦਾ, ਬਾਕੀ ਚੀਜ਼ ਦਾ ਹੀ ਮੁੱਲ ਮੰਗਿਆ ਜਾਂਦਾ ਠੀਕ ਆ ਜੀ। ਬਾਹਠ ਹਜ਼ਾਰ ਦੀ ਆ।
ਇਹ ਨੀ ਬੱਚੇ ਦਾ ਭਾਵੇਂ ਜਿੱਥੇ ਮਰਜ਼ੀ ਖੜ ਕੇ ਉਹਨੂੰ ਬੰਨ ਲਏ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਚੋਵੇ, ਜਿੱਦਾਂ ਮਰਜ਼ੀ, ਕੋਈ ਪਰਵਾਹ ਹੀ ਨਹੀਂ ਆ ਵੀਰ ਜੀ।
ਹਾਂ ਨਾ ਹੂੰ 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 ਆਵੇ ਹੁਣ ਆਪਾਂ ਕਿੰਨੇ ਕਦਮ ਗਾਂਹ ਲੈ ਕੇ ਗਏ ਆ, ਬੱਚੇ ਤੋਂ ਦੂਰ ਗਈ ਆ, ਕੋਈ ਤਮਾ ਨਹੀਂ ਕੀਤਾ ਛੇਤੀ ਭੱਜਣ ਦਾ।
ਹਾਂਜੀ, ਬੱਚੇ ਦੂਰ ਤਵਾ ਨਹੀਂ ਕਰਦੀ, ਨਹੀਂ ਤੇ ਲੱਤਾਂ ਛੜੀਆਂ ਮਾਰੀ ਜਾਂਦੀਆਂ ਵੀਰ ਜੀ।
ਹਾਂ ਬਿਲਕੁਲ ਬਿਲਕੁਲ। ਬਾਕੀ ਬੱਚੇ ਦਾ ਕਰਦੀ ਵੀ ਬਹੁਤ ਆ। ਇੱਕ ਵਾਰੀ ਇਧਰੋਂ ਜਸ਼ਨ ਵਿਖਾ ਵੀ ਦਵੀਂ, ਕਈ ਵਾਰ ਭਰਾਵਾਂ ਨੂੰ ਹੁੰਦਾ ਬੱਚੇ ਦਾ ਪੂਰਾ ਕਰਦਾ ਪਸ਼ੂ ਐਨੀਮਲ ਠੀਕ ਹੈ ਜੀ। ਮੇਲ ਕਾਫ ਆ, ਮਗਰ ਬੱਚਾ। ਸੋ ਵੈੜ ਚੰਗੀ ਆ, ਪਾ ਲਿਓ ਹੱਥ। ਇੱਧਰ ਇੱਕ ਤੁਹਾਨੂੰ ਵੈੜ ਵਿਖਾ ਦਿੰਦੇ ਆ, ਬਗੈਰ ਬੱਚਿਓਂ ਆ, ਤੋਕੜ ਮੰਨ ਕੇ ਬੇਸ਼ੱਕ ਲੈ ਜਿਆ ਜੀ।
ਅੱਠ ਕਿਲੋ ਦੁੱਧ ਆ ਵੀਰ ਜੀ ਇਹਦੇ ਥੱਲੇ, ਦੂਜਾ ਸੂਆ ਵਾ, ਵੀਹਾਂ ਦਿਨਾਂ ਦੀ ਗਾਂ ਬਣੀ ਆ।
ਹੂੰ ਹੂੰ ਠੀਕ ਆ ਜੀ।
ਇਹ ਵੀ ਨਹੀਂ ਕੋਈ ਚੱਕਰ ਹੈਗਾ, ਜਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ।
ਹੂੰ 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 ਤੇ ਵੀਹਾਂ ਦਿਨਾਂ ਦੀ ਨਵੇਂ ਦੁੱਧ ਬਣੀ ਰਲੀ ਹੈ ਨਾ।
ਹਾਂਜੀ, ਵੀਹਾਂ ਦਿਨਾਂ ਦੀ ਬਣੀ ਆ।
ਠੀਕ ਆ ਠੀਕ। ਅੱਠ ਹੀ ਕਿਲੋ ਆ।
ਅੱਠ ਕਿਲੋ ਦੁੱਧ ਵੀਰ ਜੀ,
ਲਓ ਜੀ ਅੱਠ ਕਿਲੋ ਤੇ ਕੱਦ ਢਾਂਚਾ ਪੂਰਾ ਵੱਡਾ, ਵੱਡੇ ਹਾਈਟ ਕੱਦ ਦੀ ਇਹ ਮਾਲਕਣਾ ਠੀਕ ਆ ਜੀ। ਤੇ ਅੱਠ ਕਿਲੋ ਦੁੱਧ ਆ, ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਚਾਹ ਪਾਣੀ ਦਾ ਡੰਗ ਨਾਰਮਲੀ ਸਾਰਨਾ ਹੁੰਦਾ, ਉਹਨਾਂ ਭਰਾਵਾਂ ਵਾਸਤੇ ਇੱਕ ਨਾਰਮਲ ਜਾਇਜ਼ ਰੇਟਾਂ ਉੱਤੇ ਪਸ਼ੂ ਵੀ ਜਿਹੜੇ ਆਉਂਦੇ ਰਹਿੰਦੇ ਆ। ਵੱਡੇ ਕੱਦ ਢਾਂਚੇ ਦੀ ਆ, ਬਾਕੀ ਚਾਰੇ ਥਾਣਾ ਚੋਣ ਚਾਣ ਨਿਸ਼ਾਨ ਅਗਲੇ ਪਿਛਲੇ ਦੀ ਬਰਾਬਰ।
ਬਰਾਬਰ ਬਰਾਬਰ ਵੀਰ ਜੀ।
ਠੀਕ ਆ ਜੀ। ਲੈ ਵੀ ਕਰੋ ਚੈੱਕ।
ਆਂਦੀ ਨਹੀਂ ਕੁਛ ਵੀ, ਇਹ ਵੀ ਜਿੱਥੇ ਮਰਜ਼ੀ ਬਹਿ ਜਾਓ, ਏਦਾਂ ਹੁਣ ਆਪਣੇ ਤੋਂ ਡਰਦੀ, ਉਦਾਂ ਨਹੀਂ ਆਂਦੀ ਕੁਛ।
ਹਾਂ ਆ ਨਹੀਂ ਸੀਲ ਸਾਲ ਉਤਨਾ ਵੈੜ ਕੋਈ ਗੱਲ ਨਹੀਂ,
ਹਾਂਜੀ, ਭੱਜ ਨਾ ਭੱਜ, ਬਸ ਬਸ,
ਕੋਈ ਗੱਲ ਨਹੀਂ।
ਤੁਹਾਨੂੰ ਪਤਾ ਅੰਦਰ ਹੀ ਡੰਗਰ ਹੁੰਦੇ ਆ, ਤਾਂ ਕਰਕੇ ਇਹ ਨਹੀਂ ਕੋਈ ਚੱਕਰ, ਜਿੱਦਾਂ ਮਰਜ਼ੀ ਬਹਿ ਜਾਓ ਵਿੱਚ ਹੀ, ਲੱਤ ਛੱਡ ਵਾਲਾ ਨਹੀਂ ਕੰਮ ਹੈਗਾ।
ਹਾਂ ਹਾਂ ਲੈ ਵੀ ਹਾਂ। ਸੋ ਸਫਾਈਆਂ ਸਫੂਈਆਂ ਮੇਰੇ ਭਰਾ ਵੇਖ ਲਈਆਂ ਤੁਸੀਂ ਠੀਕ ਆ ਜੀ। ਅੱਠ ਕਿਲੋ ਦੁੱਧ।
ਗਾਂ ਵੀ ਨਿਕਲ ਆਈ, ਤੁਹਾਨੂੰ ਪਤਾ ਵੀਰ ਜੀ ਫੁੱਲ ਰੁਪਈਆਂ ਦੀ, ਹੁਣ ਤੇ ਆਪਾਂ ਭਾਅ ਸਿਰ ਹੀ ਲਈ ਆ ਤੇ ਭਾਅ ਸਿਰ ਹੀ ਦੇ ਦੇਣੀ।
ਆਹਾ ਨਹੀਂ ਵੈ ਹੈ ਬੜੇ ਕੱਦ ਢਾਂਚੇ ਦੀ ਵੱਡੀ ਆ।
ਹਾਂਜੀ,
ਤੇ ਇਹ ਨਿਸ਼ਾਨ ਕੀ ਰੇਟ ਕੀ ਪੜਤਾ ਇਹਦਾ
ਤੀਹ ਚ ਮਾਨਤਾਨ ਕਰਦਾ ਵੀਰ ਜੀ, ਤੀਹ ਚ ਮਾਨਤਾਨ ਕਰ।
ਹੈ? ਕੋਈ ਜਾਇਜ਼
ਜਾਇਜ਼ ਤੁਸੀਂ ਦੱਸ ਦਿਓ, ਮੈਂ ਤੇ ਵੱਧ ਮੰਗੇ ਨੀ, ਜਾਇਜ਼ ਹੀ ਮੰਗੇ ਵੀਰ ਜੀ।
ਬਿਲਕੁਲ ਸੂਤਰ ਜਿਹਾ ਰੇਟ। ਹਾਂ ਨਾ
ਚੱਲ ਚੌਵੀ ਹਜ਼ਾਰ ਦੀ ਦੇ ਦਾਂਗੇ।
ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ ਦੇ ਦੇ।
ਹਾਂਜੀ,
ਹੋਰ ਵੀ ਕਸਰ ਨਿਕਲਦੀ ਹੋਰ ਮਾਰਦੇ ਛਾਲ।
ਹੁਣ ਕਿ ਨਹੀਂ ਕੋਈ ਫਰਕ ਰਹਿ ਨਹੀਂ, ਹੋਰ ਛਾਲ ਨਹੀਂ ਮਾਰੀ, ਇੱਕੇ ਵੱਧ ਵੱਜ ਗਈ ਅੱਗੇ ਛਾਲ ਤੇ।
ਅਸੀਂ ਆ ਸਾਨੂੰ ਤਾਂ ਵੀ ਜਾਇਜ਼ ਹੀ ਕਰਾ ਦਈਏ, ਚਲੋ ਤੁਸੀਂ ਵੀ ਨਫਾ ਲੈਣਾ ਗਾ ਭੈਣ ਭਰਾ ਵੀ ਲੈ ਜਾਓ।
ਚੱਲ ਹਜ਼ਾਰ ਹੋਰ ਦੇ ਦਾਂਗੇ ਵੀਰ ਜੀ ਮਾਨਤਾਨ, ਤੇਈ ਹਜ਼ਾਰ ਦੀ ਦੇ ਦਾਂਗੇ।
ਤੇਈ ਹਜ਼ਾਰ ਦੀ ਲਓ ਵੀ ਤੇਈ ਹਜ਼ਾਰ ਦੀ ਲੈ ਜਾਓ ਠੀਕ ਆ। ਅੱਠ ਕਿਲੋ ਧਾਰਾਂ ਤੇਈ ਹਜ਼ਾਰ ਮੁੱਲ ਲੈਣ ਦੇਣੀ ਆ ਠੀਕ ਆ ਜੀ।
ਫੁੱਲ ਵੱਡੀ ਆ ਵੀਰ ਜੀ, ਕੋਈ ਛੋਟੀ ਨਹੀਂ ਆ।
ਬਾਕੀ ਕੋਲੇ ਖੜੇ ਤੋਂ ਪਤਾ ਮੇਰੇ ਭਰਾਵਾਂ ਨੇ ਇੱਕ ਆਈਡੀਆ ਲਾ ਹੀ ਲੈਣਾ, ਵੈੜ ਵੱਡੇ ਕੱਦ ਢਾਂਚੇ ਦੀ ਆ, ਗਾਂ ਚੰਗੇ ਪੈਸਿਆਂ ਦੀ ਆ, ਨਿਕਲ ਆਉਂਦੀ ਆ ਠੀਕ ਆ ਜੀ। ਬਣੀ ਸੌਰੀ ਜ਼ਰੂਰ ਆ, ਉਹ ਤੁਹਾਨੂੰ ਆਪਾਂ ਸਮਾਂ ਨੋਟ ਕਰਾ ਦਿੱਤਾ।
ਇਹ ਅੱਜ ਨਗ ਜਿਹੜੇ ਤੁਹਾਨੂੰ ਟੋਟਲ ਤਿੰਨ ਵਿਖਾਤੇ ਆ ਗਿਰ ਨਸਲ ਬਰੀਡ ਦੇ ਵਿੱਚ। ਇੱਕ ਇਧਰ ਵੱਛੀ ਵਿਖਾਤੀ ਆ ਤੁਹਾਨੂੰ ਵਾਈਟ ਤੇ ਡੱਬੀ। ਬਾਕੀ ਚੋਣ ਜਾਣ ਦੇ ਪਸ਼ੂ ਦੋਵੇਂ ਚੰਗੇ ਆ, ਤਿੰਨੇ ਚੰਗੇ ਆ, ਠੀਕ ਆ ਜੀ। ਉਹ ਤੋਕੜ ਵਹਿੜ ਤੁਹਾਨੂੰ ਦਿਖਾਈ ਆ, ਸੱਜਰ ਵਹਿੜਾਂ ਨੇ ਬਿਲਕੁਲ, ਨਾੜੂਆਂ ਤੇ ਬੱਚੇ ਆ, ਇਸ ਵਕਤ ਬੌਲਿਆਂ ਦੇ ਉੱਤੇ ਚੱਲਣ ਡਈਆਂ ਨੇ। ਬਾਕੀ ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ, ਹਾਂ, ਕੋਈ ਭਰਾ ਯਕੀਨ ਤੇ ਵੀ ਮੰਗਾਉਂਦਾ ਤੇ ਆਨਲਾਈਨ ਸੌਦਾ ਕਈ ਭਰਾ ਕਰ ਲੈਂਦੇ ਆ।
ਜਿੱਦਾਂ ਮਰਜ਼ੀ ਵੀਰ ਜੀ ਤਸੱਲੀਆਂ ਕਰੋ, ਕੋਈ ਚੱਕਰ ਨਹੀਂ ਆ।
ਜਿਹੜੇ ਥਾਵਾਂ ਦੀ ਤਸੱਲੀ ਆ ਉੱਥੇ ਆਪਾਂ ਨਾਰਮਲੀ ਗੱਲ ਕਰਦੇ ਹੁੰਦੇ ਵੀ ਆਨਲਾਈਨ ਵੀ ਸੌਦਾ ਕਰ ਲਓ, ਚੋਣ ਦਾ ਪਸ਼ੂ ਨਹੀਂ ਮਾੜਾ ਨਿਕਲਦਾ।
ਆਂਦੀ ਕੁਛ ਨਹੀਂ, ਇਹਨੂੰ ਵੀ ਭਾਵੇਂ ਜਿੱਦਾਂ ਮਰਜ਼ੀ ਚੋਈ ਜਾਓ, ਕੋਈ ਚੱਕਰ ਨਹੀਂ।
ਆਹ ਵਿਖਾ ਦੇ ਜਸ਼ਨ, ਥੋੜਾ ਲਾਗਿਓਂ ਵਿਖਾ ਦੇ ਭਰਾਵਾਂ ਨੂੰ। ਵੇਖੋ ਮੇਰੇ ਭਰਾ, ਸੋਨੇ ਵਰਗੇ ਪਸ਼ੂ ਤੇ ਸੋਨੇ ਵਰਗੀ ਗੱਲ ਹੀ ਕਰਤੀ ਆ, ਠੀਕ ਆ ਜੀ।
ਹਾਂਜੀ।
ਤੇ ਵੈੜ ਖੂਬਸੂਰਤ ਆ। ਇੱਕ ਨਿਸ਼ਾਨ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਵੀਰ ਜੀ।
ਹਾਂ ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਵੀ ਭਰਾਵੋ, ਇਹ ਅੱਜ ਗੱਲਬਾਤ ਸੀਗੀ, ਅੱਜ ਤਿੰਨ ਨਗ ਵਿਖਾਉਣੇ ਸੀ ਵੀਰਾਂ ਨੂੰ। ਮਾਲ ਸਾਰਾ ਸਾਫ ਸੁਥਰਾ, ਬਾਕੀ ਕਰੋ ਸੌਦੇ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।